ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਅੱਜ ਪੂਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜੋ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਕਿਹੜੀ ਪਾਰਟੀ ਇਸ ਹਲਕੇ 'ਚੋਂ ਜਿੱਤ ਪ੍ਰਾਪਤ ਕਰੇਗੀ, ਕਿਹੜੀ ਪਾਰਟੀ ਪਛੜ ਗਈ ਏ, ਜੋ ਤਾਜ਼ਾ ਸਰਵਿਆਂ ਦੇ ਮੁਤਾਬਕ, ਜੋ ਅੱਜ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਬਾਈ ਦੇ ਵਿੱਚ ਜਿਸ ਤਰ੍ਹਾਂ ਰੁਖ ਸੀ, ਜਿਸ ਤਰ੍ਹਾਂ ਹਵਾ ਸੀ, ਉਹ ਹਵਾ ਬਦਲਦੀ ਨਜ਼ਰ ਆ ਰਹੀ ਹੈ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦਾ ਭਾਵੇਂ ਐਲਾਨ ਅਜੇ ਨਹੀਂ ਹੋਇਆ, ਪਰ ਲਗਾਤਾਰ ਲੁਧਿਆਣਾ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਸਿਖਰਾਂ ਤੇ ਪਹੁੰਚਾਇਆ ਹੋਇਆ ਹੈ। ਆਮ ਆਦਮੀ ਪਾਰਟੀ ਨੇ ਆਪਣਾ ਇੱਥੋਂ ਉਦਯੋਗਪਤੀ, ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ। congress party ਨੇ ਵੀ ਇੱਥੋਂ ਆਪਣੇ ਸਾਬਕਾ ਮੰਤਰੀ ਤੇ ਇਸੇ ਹਲਕੇ ਤੋਂ ਦੋ ਵਾਰ ਵਿਧਾਇਕ ਰਹੇ ਭਾਰਤ ਭੂਸ਼ਣ ਆਸ਼ੂ, ਤੇ akali dal ਨੇ ਵੀ ਇੱਥੇ ਇੱਕ ਜਿਹੜਾ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਨੂੰ ਉਤਾਰਿਆ। ਜਦੋਂ akali dal ਨੇ ਪਹਿਲਾਂ ਇਹ ਸੀਟ ਜਿੱਤੀ ਸੀ ਤਾਂ ਉਦੋਂ ਵੀ ਐਡਵੋਕੇਟ ਦੇ ਰੂਪ ਵਿੱਚ ਹੀ ਇਹ ਸੀਟ ਜਿੱਤੀ ਸੀ ਦੋ ਹਜ਼ਾਰ ਸੱਤ ਦੇ ਵਿੱਚ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਸਤਾਰਾਂ ਇਹ ਸੀਟ akali dal ਹਾਰਦਾ ਰਿਹਾ। ਬੀਜੇਪੀ ਨੇ ਅਜੇ ਤੱਕ ਇੱਥੇ ਆਪਣਾ ਉਮੀਦਵਾਰ ਨਹੀਂ ਉਤਾਰਿਆ। ਬੀਜੇਪੀ ਨੂੰ ਕਦੇ ਵੀ ਇਸ ਹਲਕੇ ਵਿੱਚ ਜਿੱਤ ਪ੍ਰਾਪਤ ਨਹੀਂ ਹੋਈ, ਜੋ ਕਿ ਬੀਜੇਪੀ ਵੱਲੋਂ ਇਸ ਸੀਟ ਨੂੰ ਲੈਣ ਵਾਸਤੇ ਬਹੁਤ ਜ਼ਿਆਦਾ ਲੰਬੀ ਸੂਚੀ ਹੋ ਚੁੱਕੀ ਹੈ। ਜੋ ਬੀਜੇਪੀ ਵੱਲੋਂ ਇੱਥੇ ਰਵਨੀਤ ਬਿੱਟੂ ਦੀ ਪਤਨੀ ਨੂੰ ਵੀ ਉਮੀਦਵਾਰ ਬਣਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇਸ ਦੇ ਨਾਲ ਹੀ ਹੌਬੀ ਧਾਲੀਵਾਲ, ਜਿਹੜੇ ਇੱਕ ਫਿਲਮੀ ਕਲਾਕਾਰ ਨੇ, ਉਹਨਾਂ ਦਾ ਨਾਮ ਵੀ ਆ ਰਿਹਾ ਹੈ। ਇਸ ਤੋਂ ਪਹਿਲਾਂ ਕਿ ਜਿਹੜੇ ਹਲਕਾ ਇੰਚਾਰਜ ਸੀ, ਦੋ ਹਜ਼ਾਰ ਬਾਈ ਵਿੱਚ ਚੋਣ ਲੜੇ, ਜਿਨ੍ਹਾਂ ਨੇ ਲਗਭਗ ਤੀਹ ਹਜ਼ਾਰ ਵੋਟ ਲਈ ਸੀ, ਉਹਨਾਂ ਦਾ ਨਾਮ ਵੀ ਆ ਰਿਹਾ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਇੱਥੇ ਲੀਡਰ ਨੇ ਜਿਹੜੇ ਬੀਜੇਪੀ ਵੱਲੋਂ ਆਪਣੀ ਦਾਅਵੇਦਾਰੀ ਜਤਾ ਰਹੇ ਨੇ, ਪਰ ਬੀਜੇਪੀ ਆਪਣਾ ਉਮੀਦਵਾਰ ਨਾ ਉਤਾਰ ਕੇ ਕਿਤੇ ਨਾ ਕਿਤੇ ਇਹ ਸਾਬਤ ਹੋ ਰਿਹਾ ਕਿ ਬੀਜੇਪੀ ਭਾਜਪਾ ਜਿਹੜੀ ਹੈ ਉਹ akali dal ਦਾ ਸਾਥ ਦੇ ਸਕਦੀ ਹੈ। ਅਕਾਲੀ ਭਾਜਪਾ ਗੱਠਜੋੜ ਫਿਰ ਹੋਣ ਦੀਆਂ ਸੰਭਾਵਨਾ ਬਣੀਆਂ ਹੋਈਆਂ ਨੇ। ਪਰ ਇਸ ਦੇ ਨਾਲ ਹੀ ਕੱਲ੍ਹ ਜੋ ਚਰਚਾਵਾਂ ਛਿੜੀਆਂ, ਜਿਵੇਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਜਾ ਕੇ ਜੋ ਅੱਜ ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਜਾਂ ਸਿੱਖਾਂ ਦੇ ਨਾਲ, ਉਹਨਾਂ ਲਈ ਮਾਫੀ ਮੰਗੀ ਏ ਤੇ ਸਾਰੀਆਂ ਗਲਤੀਆਂ ਸਵੀਕਾਰ ਕੀਤੀਆਂ ਨੇ। ਇੱਥੋਂ ਇਹ ਵੀ ਸਾਹਮਣੇ ਆ ਰਿਹਾ ਕਿ ਅਕਾਲੀ ਕਾਂਗਰਸ ਦਾ ਗੱਠਜੋੜ ਵੀ ਹੋ ਸਕਦਾ ਹੈ।
ਜੋ ਇੱਕ ਸੀਨੀਅਰ ਅਕਾਲੀ ਲੀਡਰ ਨੇ ਕੱਲ੍ਹ ਆਪਣਾ ਇੱਕ ਬਿਆਨ ਦਿੱਤਾ ਸੀ ਕਿ ਜੋ ਇਹ ਪ੍ਰਤੀਕਰਮ ਬਣਦਾ ਜਾ ਰਿਹਾ ਹੈ, ਜੋ ਇਹ ਸਾਰਾ ਕੁਝ ਸਾਹਮਣੇ ਆ ਰਿਹਾ ਹੈ, ਪਿਛਲੇ ਦਿਨਾਂ 'ਚ ਰਾਹੁਲ ਗਾਂਧੀ ਤੇ ਸੁਖਬੀਰ ਸਿੰਘ ਬਾਦਲ ਦੀ ਮੋਹਾਲੀ ਏਅਰਪੋਰਟ ਏਅਰਪੋਰਟ ਤੇ ਜਿਸ ਤਰ੍ਹਾਂ ਮਿਲਣੀ ਹੋਈ, ਜਾਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਜੋ ਆਪਣਾ ਬਿਆਨ ਦਿੱਤਾ ਕਿ ਹੁਣ ਪਹਿਲਾਂ ਵਾਲੀ ਕਾਂਗਰਸ ਨਹੀਂ ਰਹੀ, ਬਦਲ ਚੁੱਕੀ ਹੈ, ਇਹ ਸਾਰੇ ਨੇ ਸਾਰੇ ਜਿਹੜੇ ਬਿਆਨ ਨੇ, ਇਹ ਤੱਥ ਅਕਾਲੀ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਪਰ ਅੱਜ ਦੀ ਜੋ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਕਿ ਜਿਮਨੀ ਚੋਣ ਦੇ ਵਿੱਚ ਕਾਂਗਰਸ ਦਾ ਪੱਲਾ ਜੋ ਅੱਜ ਤੋਂ ਪਹਿਲਾਂ ਭਾਰੀ ਸੀ, ਕਾਂਗਰਸ ਇਹ ਸੀਟ ਜਿੱਤਣ ਦੇ ਪੂਰੇ ਚਾਅ ਦੇ ਵਿੱਚ ਇੱਥੇ ਆਪਣਾ ਜਿਹੜਾ ਕਿ ਭਾਰਤ ਭੂਸ਼ਣ ਆਸ਼ੂ ਲਗਾਤਾਰ ਪ੍ਰਚਾਰ ਕਰ ਰਹੇ ਨੇ, ਪਰ ਕਾਂਗਰਸ ਦੇ ਇਕੱਲਾ ਹੀ ਭਾਰਤ ਭੂਸ਼ਣ ਆਸ਼ੂ ਜਿਹੜੇ ਖੁਦ ਉਮੀਦਵਾਰ ਨੇ ਉਹ ਲੱਗੇ ਹੋਏ ਨੇ ਜਾਂ ਉਹਨਾਂ ਦੇ ਸਾਥੀ, ਪਰ ਲੀਡਰਸ਼ਿਪ ਕਾਂਗਰਸ ਦੀ ਕੋਈ ਇੱਥੇ ਹਾਜ਼ਰ ਨਹੀਂ ਹੋਈ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਵੀ ਇੱਥੇ ਆ ਚੁੱਕੇ ਨੇ, ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਹਲਕੇ ਵਿੱਚ ਚੋਣ ਪ੍ਰਚਾਰ ਕਰ ਚੁੱਕੇ ਨੇ, ਸੰਜੀਵ ਅਰੋੜਾ ਇਸ ਹਲਕੇ ਵਿੱਚ ਵਿਕਾਸ ਨੂੰ ਲੈ ਕੇ ਲਗਾਤਾਰ ਡੋਰ ਟੂ ਡੋਰ ਜਾ ਰਹੇ ਨੇ, ਉਹ ਜਿਹੜਾ ਕਿ ਕਾਂਗਰਸ ਵਿੱਚ ਨਜ਼ਰ ਨਹੀਂ ਆ ਰਿਹਾ। ਜਿਵੇਂ ਜਿਸ ਦਿਨ ਟਿਕਟ ਐਲਾਨ ਹੁੰਦੀ ਏ, ਭਾਰਤ ਭੂਸ਼ਣ ਆਸ਼ੂ ਨੂੰ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਉਂਦਾ ਕਿ ਮੈਂ ਲਗਾਤਾਰ ਇਸ ਹਲਕੇ ਵਿੱਚ ਰਹਾਂਗਾ। ਭਾਰਤ ਭੂਸ਼ਣ ਆਸ਼ੂ ਨੂੰ ਫੋਨ ਕਰਦੇ ਨੇ ਕਿ ਮੇਰੇ ਲਈ ਇੱਕ ਕੋਠੀ ਇੱਥੇ ਲੈ ਕੇ ਰੱਖ ਦਿਓ, ਮੈਂ ਇੱਥੇ ਪ੍ਰਚਾਰ ਕਰਾਂਗਾ। ਲੇਕਿਨ ਅੱਜ ਲਗਭਗ ਮਹੀਨੇ ਦੇ ਕਰੀਬ ਸਮਾਂ ਹੋ ਚੱਲਿਆ, ਚਰਨਜੀਤ ਚੰਨੀ ਨੇ ਲੁਧਿਆਣਾ ਦੇ ਵਿੱਚ ਫੇਰੀ ਤੱਕ ਨਹੀਂ ਪਾਈ। ਇਸ ਦੇ ਨਾਲ ਹੀ ਰਾਜਾ ਵੜਿੰਗ ਜੋ congress party ਦੇ ਪ੍ਰਧਾਨ ਨੇ, ਉਹ ਇੱਕ ਦਿਨ ਜ਼ਰੂਰ ਗਏ ਨੇ ਭਾਰਤ ਭੂਸ਼ਣ ਆਸ਼ੂ ਦੇ ਘਰ, ਪਰ ਉਹਨਾਂ ਦਾ ਮਿਲਾਪ ਨਹੀਂ ਹੋਇਆ। ਉਸ ਤੋਂ ਬਾਅਦ ਰਾਜਾ ਵੜਿੰਗ ਨੇ ਵੀ ਕਦੇ ਲੁਧਿਆਣਾ ਦੀ ਜਿਮਨੀ ਚੋਣ ਵਿੱਚ ਆਪਣੀ ਹਾਜ਼ਰੀ ਨਹੀਂ ਲਵਾਈ, ਭਾਵੇਂ ਮੌਜੂਦਾ ਲੋਕ ਸਭਾ ਮੈਂਬਰ ਨੇ ਉੱਥੇ। ਪਿਛਲੇ ਦਿਨੀ ਉਹਨਾਂ ਨੇ ਇੱਕ ਭਾਜਪਾ ਲੀਡਰ ਦੇ ਘਰ ਵੀ ਜਾ ਕੇ ਬੈਠੇ, ਮਿਲਣੀ ਹੋਈ, ਲੇਕਿਨ ਉਹਨਾਂ ਨੇ ਜਿਮਨੀ ਚੋਣ ਬਾਰੇ ਕੋਈ ਗੱਲ ਨਹੀਂ ਕੀਤੀ। ਦੂਸਰੇ ਪਾਸੇ ਜਿਹੜੇ ਕਾਂਗਰਸ ਵਿੱਚ ਸ਼ਾਮਲ ਹੋਏ ਲੀਡਰ ਨੇ, ਜਿਹੜੇ ਕਿ ਪਹਿਲਾਂ ਲੋਕ ਇਨਸਾਫ ਪਾਰਟੀ ਦੇ ਵਿੱਚ ਸੀਗੇ, ਸਿਮਰਨਜੀਤ ਸਿੰਘ ਬੈਂਸ, ਉਹਨਾਂ ਦਾ ਲੁਧਿਆਣਾ ਦੇ ਵਿੱਚ ਬਹੁਤ ਵੱਡਾ ਆਧਾਰ ਹੈ, ਉਹ ਵੀ ਇਸ ਹਲਕੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਨਹੀਂ ਆਏ। ਸੋ congress party ਨੇ ਆਪਣੇ ਦੋ ਲੀਡਰਾਂ ਨੂੰ ਇੱਥੇ ਇੰਚਾਰਜ ਤੇ ਸਹਿ ਇੰਚਾਰਜ ਲਾਇਆ, ਰਾਣਾ ਗੁਰਜੀਤ ਸਿੰਘ ਤੇ ਨਾਲ ਹੀ ਜੋ ਹੁਸ਼ਿਆਰਪੁਰ ਤੋਂ ਸ਼ਾਮ ਸੁੰਦਰ ਅਰੋੜਾ, ਉਹਨਾਂ ਦੀ ਵੀ ਅਜੇ ਤੱਕ ਇਸ ਹਲਕੇ ਵਿੱਚ ਹਾਜ਼ਰੀ ਨਹੀਂ ਲੱਗੀ, ਚੋਣ ਪ੍ਰਚਾਰ ਵਿੱਚ ਨਹੀਂ ਆਏ। ਸੋ ਇਸ ਨੂੰ ਲੈ ਕੇ ਲੱਗਦਾ ਕਿ ਕਾਂਗਰਸ ਪਛੜ ਚੁੱਕੀ ਹੈ। ਕਾਂਗਰਸ ਨੇ ਇਸ ਹਲਕੇ ਦੇ ਵਿੱਚ ਜੋ ਆਪਣੀ ਹਾਰ ਸਾਹਮਣੇ ਆ ਗਈ ਹੈ, ਸੀਨੀਅਰ ਲੀਡਰਾਂ ਦਾ ਗੈਰ ਹਾਜ਼ਰੀ ਇਸ ਰੜਕ ਰਹੀ ਹੈ, ਜਿਸ ਨੂੰ ਲੈ ਕੇ congress party ਦੇ ਵੱਲੋਂ ਲਗਾਤਾਰ ਭਾਵੇਂ ਭਾਰਤ ਭੂਸ਼ਣ ਆਸ਼ੂ ਖੁਦ ਚੋਣ ਪ੍ਰਚਾਰ ਕਰ ਰਹੇ ਨੇ, ਪਰ ਅੱਜ ਦੀ ਸਥਿਤੀ ਵਿੱਚ ਆਮ ਆਦਮੀ ਪਾਰਟੀ ਇੱਥੇ ਭਾਰੂ ਹੋਈ ਹੋਈ ਹੈ। akali dal ਆਪਣਾ ਇਸ ਹਲਕੇ ਦੇ ਵਿੱਚ ਉਮੀਦਵਾਰ ਉਤਾਰ ਕੇ ਜਿਹੜਾ ਕਿ ਉਹ ਆਪਣਾ ਵੋਟ ਬੈਂਕ ਬਚਾਉਣ ਵਾਸਤੇ ਜ਼ਰੂਰ ਕੋਸ਼ਿਸ਼ ਕਰ ਰਿਹਾ ਹੈ, ਜਿੱਤ ਤੋਂ ਬਹੁਤ ਦੂਰ ਹੈ, ਵੋਟ ਬੈਂਕ ਨੂੰ ਆਪਣਾ ਮਜ਼ਬੂਤ ਕਰਨਾ ਚਾਹੁੰਦਾ ਹੈ। ਜਿਵੇਂ ਪਰ ਉਪਕਾਰ ਸਿੰਘ ਘੁੰਮਣ ਨੂੰ ਟਿਕਟ ਦਿੱਤੀ ਹੈ, ਸੁਖਬੀਰ ਸਿੰਘ ਬਾਦਲ ਖੁਦ ਇਸ ਹਲਕੇ ਵਿੱਚ ਦੋ ਵਾਰ ਆ ਚੁੱਕੇ ਨੇ, ਆਪਣੇ ਪੁਰਾਣੇ ਸਾਥੀਆਂ ਨੂੰ, ਪੁਰਾਣੇ ਲੀਡਰਾਂ ਨੂੰ ਮਿਲ ਰਹੇ ਨੇ, ਪਰ ਜਿੱਤਣ ਦਾ ਉਹਨਾਂ ਦੇ ਵੱਲੋਂ ਦਾਅਵਾ ਨਹੀਂ ਕੀਤਾ ਜਾ ਰਿਹਾ। ਸੋ ਅੱਜ ਪੰਜਾਬ ਦੇ ਚੋਣ ਕਮਿਸ਼ਨ ਨੇ ਇਸ ਹਲਕੇ ਦੇ ਵਿੱਚ ਜੋ ਵੋਟਰ ਸੂਚੀ ਜਾਰੀ ਕੀਤੀ ਹੈ, ਉਸ ਦੇ ਵਿੱਚ ਟੋਟਲ ਇੱਕ ਲੱਖ ਚੁਹੱਤਰ ਹਜ਼ਾਰ ਵੋਟਾਂ ਨੇ ਔਰ ਇੱਕ ਸੌ ਬਾਨਵੇਂ ਬੂਥ ਬਣਾਏ ਗਏ ਨੇ। ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਇਸ ਚੋਣ ਦਾ ਐਲਾਨ ਜੋ ਮਈ ਦੇ ਵਿੱਚ ਹੋਣ ਦੀ ਸੰਭਾਵਨਾ ਬਣ ਚੁੱਕੀ ਹੈ। ਜਿਵੇਂ ਹੀ ਅੱਜ ਪੰਜਾਬ ਦੇ ਚੋਣ ਕਮਿਸ਼ਨ ਨੇ ਇਹ ਅੱਜ ਵੋਟਰ ਸੂਚੀ ਦੇ ਵਿੱਚ ਸੁਧਾਈ ਕਰਕੇ ਜਲਦੀ ਜਲਦੀ ਜਿਹੜਾ ਕਿ ਅੱਜ ਇਸ਼ੂ ਕਰ ਦਿੱਤੀ ਹੈ, ਜੋ ਕਿ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਯੋਗਤਾ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਇਹ ਵੋਟਰ ਸੂਚੀ ਤਿਆਰ ਕੀਤੀ ਗਈ ਹੈ। ਸੋ ਇਸ ਵਿੱਚ ਜਿਹੜਾ ਕਿ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਸੈਂਤੀ ਵੋਟਰਾਂ ਦੇ ਵਿੱਚੋਂ ਉਣਾਨਵੇਂ ਹਜ਼ਾਰ ਛੇ ਸੌ ਦੋ ਵੋਟਰਾਂ ਪੁਰਸ਼ਾਂ ਦੀਆਂ ਨੇ ਤੇ ਚੁਰਾਸੀ ਹਜ਼ਾਰ ਅੱਠ ਸੌ ਪੱਚੀ ਵੋਟਰਾਂ ਔਰਤਾਂ ਦੀਆਂ ਨੇ ਤੇ ਦਸ ਵੋਟਰ ਜਿਹੜੇ ਨੇ ਉਹ ਤੀਸਰੇ ਲਿੰਗ ਨਾਲ ਸੰਬੰਧਿਤ ਨੇ। ਨਾਗਰਿਕਾਂ ਲਈ ਵੋਟਰ ਪ੍ਰਕਿਰਿਆ ਨੂੰ ਵਧੇਰੇ ਸੁਵਿਧਾਜਨਕ ਬਣਾਉਣ ਲਈ ਪੋਲਿੰਗ ਸਟੇਸ਼ਨਾਂ ਦੀ ਗਿਣਤੀ ਵਧਾਈ ਗਈ ਹੈ, ਜੋ ਇੱਕ ਸੌ ਬਾਨਵੇਂ ਕੀਤੀ ਗਈ ਹੈ। ਹੁਣ ਜਿੱਤ ਦੀ ਦਰਜ ਜਿਹੜਾ ਉਮੀਦਵਾਰ ਕਰੇਗਾ ਇਸ ਹਲਕੇ ਵਿੱਚੋਂ, ਉਹ ਚਾਲੀ ਤੋਂ ਪੰਤਾਲੀ ਹਜ਼ਾਰ ਵੋਟਾਂ ਦੇ ਨਾਲ ਆਪਣੀ ਜਿੱਤ ਦਰਜ ਕਰੇਗਾ। ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਬੀਜੇਪੀ ਨੇ ਆਪਣਾ ਉਮੀਦਵਾਰ ਨਹੀਂ ਉਤਾਰਿਆ। ਬੀਜੇਪੀ ਦੇ ਵੱਲੋਂ ਲੰਬੀ ਸੂਚੀ ਹੈ, ਬੀਜੇਪੀ ਕਿਹੜਾ ਉਮੀਦਵਾਰ ਉਤਾਰਦੀ ਹੈ? ਜੇਕਰ ਬੀਜੇਪੀ ਕੋਈ ਮਜ਼ਬੂਤ ਉਮੀਦਵਾਰ ਇੱਥੇ ਉਤਾਰਦੀ ਤਾਂ ਫਿਰ ਇਹ ਹੋਰ ਵੀ ਡਿਫਰੈਂਸ ਘੱਟ ਜਾਵੇਗਾ, ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ ਜਿੱਤ ਦਰਜ ਹੋਵੇਗੀ, ਕਿਉਂਕਿ akali dal ਆਪਣੀ ਜਿਹੜੀ ਵੋਟ ਹੈ ਉਹ ਘੱਟੋ ਘੱਟ ਵੀ ਪੰਦਰਾਂ ਤੋਂ ਸਤਾਰਾਂ ਹਜ਼ਾਰ ਦੇ ਵਿੱਚ ਲੈ ਜਾ ਸਕਦਾ ਹੈ। congress party ਜਿਹੜੀ ਆਪਣੀ ਵੋਟ ਭਾਰਤ ਭੂਸ਼ਣ ਆਸ਼ੂ ਜਿਹੜਾ ਖੁਦ ਉਮੀਦਵਾਰ ਨੇ, ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਚਾਲੀ ਤੋਂ ਪੰਤਾਲੀ ਹਜ਼ਾਰ ਦੇ ਵਿੱਚ ਖੜ੍ਹਾ ਹੈ। ਔਰ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਹ ਤੋਂ ਪਚਵੰਜਾ ਹਜ਼ਾਰ ਵੋਟ ਲੈ ਕੇ ਜਿੱਤ ਦਰਜ ਕਰ ਸਕਦੀ ਹੈ। ਅਤੇ ਬੀਜੇਪੀ ਵੱਲੋਂ ਜੇਕਰ ਉਮੀਦਵਾਰ ਮਜ਼ਬੂਤ ਆਉਂਦਾ ਤਾਂ ਉਹਨਾਂ ਦੀ ਵੋਟ ਵੀ ਜਿਹੜੀ ਹੈ ਵੀਹ ਹਜ਼ਾਰ ਪਲੱਸ ਹੋਵੇਗੀ। ਸੋ ਇਸ ਨੂੰ ਲੈ ਕੇ ਅੱਜ ਦੀ ਸਥਿਤੀ ਵਿੱਚ ਆਮ ਆਦਮੀ ਪਾਰਟੀ ਜਿਹੜੀ ਜਿੱਤ ਦਰਜ ਕਰ ਰਹੀ ਹੈ, ਕਾਂਗਰਸ ਨੂੰ ਪਛਾੜ ਰਹੀ ਹੈ। congress party ਜਿਹੜੀ ਹੈ ਜੇਕਰ ਆਪਣੀ ਸਾਰੀ ਲੀਡਰਸ਼ਿਪ ਇਸ ਹਲਕੇ ਵਿੱਚ ਲਾ ਦਿੰਦੀ ਹੈ ਤਾਂ ਪੰਜ ਤੋਂ ਸੱਤ ਹਜ਼ਾਰ ਦਾ ਫਰਕ ਜ਼ਰੂਰ ਪਵੇਗਾ ਕਾਂਗਰਸ ਨੂੰ ਔਰ ਕਾਂਗਰਸ ਇੱਥੋਂ ਜਿੱਤ ਦਰਜ ਕਰ ਸਕਦੀ ਹੈ, ਮੁਕਾਬਲਾ ਦੇ ਸਕਦੀ ਹੈ। ਜੇਕਰ ਅੱਜ ਦੀ ਸਥਿਤੀ ਵਿੱਚ ਦੇਖਿਆ ਜਾਵੇ ਤਾਂ ਕਾਂਗਰਸ ਆਪਣੇ ਆਪ ਹੀ ਪਿੱਛੇ ਹਟ ਗਈ ਹੈ ਇਸ ਹਲਕੇ ਵਿੱਚੋਂ। ਜਿਹੜੇ ਕਿ ਸੀਨੀਅਰ ਲੀਡਰ ਨੇ ਉਹਨਾਂ ਦਾ ਨਾ ਆਉਣਾ ਇਹ ਕਾਂਗਰਸ ਵਿੱਚ ਬਹੁਤ ਵੱਡੀ ਸ਼ੰਕਾ ਖੜ੍ਹੀ ਕਰ ਰਿਹਾ ਕਿ ਕਾਂਗਰਸ ਦੀ ਆਪਸੀ ਫੁੱਟ ਹੈ। ਕਾਂਗਰਸ ਆਪਸੀ ਫੁੱਟ ਕਾਰਨ ਜਿਹੜਾ ਕਿ ਉਹ ਬੈਕ ਫੁੱਟ 'ਤੇ ਚਲੀ ਗਈ ਹੈ। ਸੋ ਭਾਰਤ ਭੂਸ਼ਣ ਆਸ਼ੂ ਜਿਹੜਾ ਕਿ ਉਮੀਦਵਾਰ ਨੇ, ਜਿਵੇਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਹਾਈ ਕਮਾਂਡ ਦੇ ਵੱਲੋਂ, ਪੰਜਾਬ ਦੀ ਲੀਡਰਸ਼ਿਪ ਨੂੰ ਵਿਸ਼ਵਾਸ ਵਿੱਚ ਨਹੀਂ ਲਿਆ ਗਿਆ, ਜਿਸ ਕਾਰਨ ਇਹ ਸਾਰਾ ਜਿਹੜਾ ਕਿ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਔਰ ਆਮ ਆਦਮੀ ਪਾਰਟੀ ਦੇ ਵੱਲ ਲੋਕ ਕਿਉਂ ਝੁਕਾਅ ਕਰ ਰਹੇ ਨੇ ਕਿ ਅਜੇ ਵੀ ਦੋ ਸਾਲ ਸਰਕਾਰ ਦਾ ਸਮਾਂ ਬਾਕੀ ਹੈ ਔਰ ਦੋ ਸਾਲ ਦੇ ਵਿੱਚ ਜਿਹੜਾ ਇੱਥੋਂ ਵਿਧਾਇਕ ਬਣੇਗਾ, ਉਹ ਇਸ ਹਲਕੇ ਦਾ ਹੋਰ ਵੀ ਵਿਕਾਸ ਕਰਾ ਸਕਦਾ ਹੈ, ਸਫਾਈ ਦੇ ਪੱਖੋਂ ਜਾਂ ਹੋਰ ਜਿਹੜਾ ਸੜਕਾਂ ਦੇ ਪੱਖੋਂ ਇਸ ਹਲਕੇ ਨੂੰ ਜਿਹੜਾ ਕਿ ਕੁਛ ਨਾ ਕੁਛ ਸਰਕਾਰ ਦੇ ਸਕਦੀ ਹੈ, ਜਿਸ ਕਾਰਨ ਲੋਕਾਂ ਦਾ ਝੁਕਾਅ ਆਮ ਆਦਮੀ ਪਾਰਟੀ ਵਾਲੇ ਪਾਸੇ ਜ਼ਿਆਦਾ ਹੋ ਰਿਹਾ ਹੈ ਔਰ ਆਮ ਆਦਮੀ ਪਾਰਟੀ ਅੱਜ ਦੀ ਸਥਿਤੀ ਵਿੱਚ ਪੰਜਾਹ ਤੋਂ ਪਚਵੰਜਾ ਹਜ਼ਾਰ ਵੋਟ ਲੈ ਕੇ ਇਹ ਜਿੱਤ ਦਰਜ ਕਰ ਸਕਦੀ ਹੈ।